ਪੰਜਾਬ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ ਅਤੇ ਹਰ ਰੋਜ਼ ਲੱਖਾਂ ਰੁਪਏ ਦੀਆਂ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦੀ ਤਾਜ਼ਾ ਖਬਰ ਵੇਖਣ ਨੂੰ ਮਿਲੀ ਹੈ Nabha ਵਿਖੇ, ਜਿੱਥੇ ਟਾਇਰਾਂ ਦੇ ਗੋਦਾਮ ਵਿੱਚ ਦੇਰ ਰਾਤ ਨੂੰ ਚੋਰਾਂ ਨੇ ਤਾਲੇ ਤੋੜ ਕੇ ਟਰੱਕ ਵਿੱਚ ਟਾਇਰ ਲੱਦ ਕੇ ਚੋਰੀ ਕਰਕੇ ਰਫੂ ਚੱਕਰ ਹੋ ਗਏ। ਚੋਰੀ ਦੀ ਸਾਰੀ ਘਟਨਾ ਉੱਥੇ ਨਾਲ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਦੁਕਾਨ ਦੇ ਮਾਲਕ ਵੱਲੋਂ 12 ਲੱਖ ਰੁਪਏ ਦੀ ਚੋਰੀ ਦੱਸੀ ਜਾ ਰਹੀ ਹੈ। ਦੂਜੇ ਪਾਸੇ ਪੁਲਿਸ ਵੱਲੋਂ ਸੀਸੀਟੀਵੀ ਆਧਾਰ ਤੇ ਚੋਰਾਂ ਨੂੰ ਫੜਨ ਦੇ ਦਾਅਵੇ ਕੀਤੇ ਜਾ ਰਹੇ ਨੇ।
ਸੁਬਾਹ ਮੈਨੂੰ ਜੀ 5 ਵਜੇ ਫੋਨ ਆਇਆ, ਉਰੇ ਪੈਂਚਰ ਵਾਲੀ ਦੁਕਾਨ ਹੈ, ਉਹਦਾ ਫੋਨ ਆਇਆ ਵੀ ਐਂ ਕਰਕੇ ਤੁਹਾਡੇ ਸ਼ਟਰ ਖੁੱਲ੍ਹੇ ਨੇਗੇ। ਤਾਂ ਕਰਕੇ ਜਦੋਂ ਆ ਕੇ ਦੇਖਿਆ ਤਾਂ ਫਿਰ ਸਾਰਾ ਹੀ ਸ਼ਟਰ ਪੱਟੇ ਹੋਏ ਸੀਗੇ, ਬਾਹਰ ਪੱਤੀਆਂ, ਅੰਦਰ ਮਾਲ ਹੈ ਨਹੀਂ, ਮਾਲ ਕਾਫੀ ਚੱਕ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਮੰਨਦੇ ਹੋ?
ਮਾਲ ਜੀ ਐਂ ਮੰਨ ਕੇ ਚੱਲੋ ਵੀ 12 ਕੁ ਲੱਖ ਦੇ ਕਰੀਬ ਹੈ ਜੀ।
ਕਿਸ ਟਾਈਪ ਦੇ ਟਾਇਰ ਸੀਗੇ, ਕਿਹੜੀ ਵਹੀਕਲ ਦੇ?
ਟਾਇਰ ਕਾਰ ਦੇ ਵੀ ਸੀਗੇ ਜੀ, ਮਿਕਸ ਸੀਗੇ ਸਾਰੇ, ਵਿੱਚ ਕੰਬਾਈਨ ਦੇ ਵੀ ਸੀਗੇ, ਮਿਕਸ ਸੀਗੇ ਟਾਇਰ ਸਾਰੇ।
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਨਹੀਂ ਹੋਏ?
ਨਹੀਂ ਜੀ, ਲੱਗੇ ਨਹੀਂ ਹੋਏ ਜੀ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਜੀ 1.5 ਸਾਲ ਜੀ।
ਅੱਛਾ ਜੀ, ਕਿਸੇ ਦਾ ਸ਼ੱਕ?
ਨਹੀਂ, ਸ਼ੱਕ ਕਿਸੇ 'ਤੇ ਨਹੀਂ ਜੀ ਮੈਨੂੰ ਤਾਂ।
ਕਿਉਂਕਿ ਤੁਹਾਡਾ ਦਫ਼ਤਰ ਵੀ ਨਾਲ ਆ, ਉਹ ਦਫ਼ਤਰ ਤੱਕ ਕੋਈ ਉਹਨਾਂ ਨੇ ਕੀਤਾ ਨਹੀਂ ਹੈਗਾ, ਕੋਈ ਉਹਦਾ ਲੋਕ ਨਹੀਂ ਤੋੜਿਆ ਕੁਛ?
ਹਾਂਜੀ।
ਉਹਨਾਂ ਨੇ ਟਾਇਰਾਂ ਨੂੰ ਹੀ ਟਾਰਗੇਟ ਬਣਾਇਆ।
ਹੋ ਸਕਦਾ ਜੀ ਗਾਹਕ ਬਣ ਕੇ ਕੋਈ ਆ ਗਿਆ ਹੋਵੇ ਦੇਖਣ ਸਾਰਾ ਕੁਛ।
ਹਾਂ, ਵੀ ਪਹਿਲਾਂ ਰੇਕੀ ਕੀਤੀ ਹੋਵੇ।
ਹਾਂਜੀ।
ਪੁਲਿਸ ਆ ਕੇ ਚਲੀ ਗਈ?
ਹਾਂਜੀ।
ਕੀ ਮੰਗ, ਡਿਮਾਂਡ ਕੀ ਕਰਦੇ ਹੋ?
ਡਿਮਾਂਡ ਤਾਂ ਜੀ ਐਵੇਂ ਚੋਰ ਫੜੇ ਜਾਣ, ਹੋਰ ਸਾਨੂੰ ਮਾਲ ਵਾਪਸ ਮਿਲ ਜੇ ਜੀ।
ਜਿਹੜਾ ਇਹ ਟਾਇਰ ਦੀ ਦੁਕਾਨ ਤੇ ਚੋਰੀ ਹੋਈ ਹੈ,
ਇਹ ਗ੍ਰਿਡ ਚੌਂਕ ਦੇ ਨਜ਼ਦੀਕ ਇੱਕ ਸਵਾਸਤਿਕ ਟਾਇਰ ਕਰਕੇ ਸ਼ਾਪ ਹੈ, ਉੱਥੇ ਰਾਤ ਚੋਰੀ ਦੀ ਸਾਨੂੰ ਇਤਲਾਹ ਮਿਲੀ ਹੈ। ਵੈਰੀਫਾਈ ਕਰ ਰਹੇ ਹਾਂ ਜੀ ਸਾਰੀ ਚੀਜ਼, ਅਸੀਂ CCTV cameras ਵਗੈਰਾ ਚੈੱਕ ਕਰ ਰਹੇ ਹਾਂ। ਜੋ ਬਣਦੀ ਕਾਰਵਾਈ ਹੈ, ਮੁਕੱਦਮਾ ਦਰਜ ਕਰਕੇ ਅਸੀਂ ਕਰ ਰਹੇ ਹਾਂ।
ਇਹ ਕਿੰਨੇ ਕੁ ਦੀ ਚੋਰੀ ਹੈ ਜਿਹੜੀ ਇਹ?
ਇਹ ਹਲੇ ਵੈਰੀਫਾਈ ਕਰ ਰਹੇ ਨੇ ਜੀ, ਆਪਣਾ ਸਟਾਕ ਵਗੈਰਾ ਦੇਖ ਰਹੇ ਨੇ, ਦੇਖ ਕੇ ਫਿਰ ਆਪਾਂ ਨੂੰ ਦੱਸਣਗੇ, ਆਪਾਂ ਉਹਦੇ ਮੁਤਾਬਕ ਅੱਗੇ ਕਾਰਵਾਈ ਕਰਦੇ
ਕੋਈ ਸੀਸੀ ਫੁਟੇਜ ਲੱਗੀ ਹੈ ਕੋਈ?
ਹਾਂ। ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ CCTV ਵਗੈਰਾ ਫੁਟੇਜ,
ਇਹ ਸੀਸੀਟੀਵੀ 'ਚ ਇੱਕ ਟਰੱਕ ਵੀ ਆ ਰਿਹਾ, ਲੱਗਦਾ ਵੀ ਟਰੱਕ।
ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ। ਜਿਵੇਂ ਕੋਈ ਗੱਲ ਪਤਾ ਲੱਗੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਕਿੰਨੇ ਕੁ ਨੁਕਸਾਨ ਦੱਸਿਆ ਜਾ ਰਿਹਾ ਹੈ?
ਇਹ ਹਲੇ ਆਪਣਾ ਸਟਾਕ ਵਗੈਰਾ ਚੈੱਕ ਕਰ ਰਹੇ ਨੇ ਜੀ, ਸਟਾਕ ਚੈੱਕ ਕਰਕੇ ਆਪਾਂ ਨੂੰ ਦੱਸਣਗੇ ਐਗਜ਼ੈਕਟ ਅਮਾਉਂਟ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਵੀ ਦੱਸ ਦਾਂਗੇ ਉਹਦੇ ਬਾਰੇ।
ਸੁਬਾਹ ਮੈਨੂੰ ਜੀ 5 ਵਜੇ ਫੋਨ ਆਇਆ, ਉਰੇ ਪੈਂਚਰ ਵਾਲੀ ਦੁਕਾਨ ਹੈ, ਉਹਦਾ ਫੋਨ ਆਇਆ ਵੀ ਐਂ ਕਰਕੇ ਤੁਹਾਡੇ ਸ਼ਟਰ ਖੁੱਲ੍ਹੇ ਨੇਗੇ। ਤਾਂ ਕਰਕੇ ਜਦੋਂ ਆ ਕੇ ਦੇਖਿਆ ਤਾਂ ਫਿਰ ਸਾਰਾ ਹੀ ਸ਼ਟਰ ਪੱਟੇ ਹੋਏ ਸੀਗੇ, ਬਾਹਰ ਪੱਤੀਆਂ, ਅੰਦਰ ਮਾਲ ਹੈ ਨਹੀਂ, ਮਾਲ ਕਾਫੀ ਚੱਕ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਮੰਨਦੇ ਹੋ?
ਮਾਲ ਜੀ ਐਂ ਮੰਨ ਕੇ ਚੱਲੋ ਵੀ 12 ਕੁ ਲੱਖ ਦੇ ਕਰੀਬ ਹੈ ਜੀ।
ਕਿਸ ਟਾਈਪ ਦੇ ਟਾਇਰ ਸੀਗੇ, ਕਿਹੜੀ ਵਹੀਕਲ ਦੇ?
ਟਾਇਰ ਕਾਰ ਦੇ ਵੀ ਸੀਗੇ ਜੀ, ਮਿਕਸ ਸੀਗੇ ਸਾਰੇ, ਵਿੱਚ ਕੰਬਾਈਨ ਦੇ ਵੀ ਸੀਗੇ, ਮਿਕਸ ਸੀਗੇ ਟਾਇਰ ਸਾਰੇ।
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਨਹੀਂ ਹੋਏ?
ਨਹੀਂ ਜੀ, ਲੱਗੇ ਨਹੀਂ ਹੋਏ ਜੀ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਜੀ 1.5 ਸਾਲ ਜੀ।
ਅੱਛਾ ਜੀ, ਕਿਸੇ ਦਾ ਸ਼ੱਕ?
ਨਹੀਂ, ਸ਼ੱਕ ਕਿਸੇ 'ਤੇ ਨਹੀਂ ਜੀ ਮੈਨੂੰ ਤਾਂ।
ਕਿਉਂਕਿ ਤੁਹਾਡਾ ਦਫ਼ਤਰ ਵੀ ਨਾਲ ਆ, ਉਹ ਦਫ਼ਤਰ ਤੱਕ ਕੋਈ ਉਹਨਾਂ ਨੇ ਕੀਤਾ ਨਹੀਂ ਹੈਗਾ, ਕੋਈ ਉਹਦਾ ਲੋਕ ਨਹੀਂ ਤੋੜਿਆ ਕੁਛ?
ਹਾਂਜੀ।
ਉਹਨਾਂ ਨੇ ਟਾਇਰਾਂ ਨੂੰ ਹੀ ਟਾਰਗੇਟ ਬਣਾਇਆ।
ਹੋ ਸਕਦਾ ਜੀ ਗਾਹਕ ਬਣ ਕੇ ਕੋਈ ਆ ਗਿਆ ਹੋਵੇ ਦੇਖਣ ਸਾਰਾ ਕੁਛ।
ਹਾਂ, ਵੀ ਪਹਿਲਾਂ ਰੇਕੀ ਕੀਤੀ ਹੋਵੇ।
ਹਾਂਜੀ।
ਪੁਲਿਸ ਆ ਕੇ ਚਲੀ ਗਈ?
ਹਾਂਜੀ।
ਕੀ ਮੰਗ, ਡਿਮਾਂਡ ਕੀ ਕਰਦੇ ਹੋ?
ਡਿਮਾਂਡ ਤਾਂ ਜੀ ਐਵੇਂ ਚੋਰ ਫੜੇ ਜਾਣ, ਹੋਰ ਸਾਨੂੰ ਮਾਲ ਵਾਪਸ ਮਿਲ ਜੇ ਜੀ।
ਜਿਹੜਾ ਇਹ ਟਾਇਰ ਦੀ ਦੁਕਾਨ ਤੇ ਚੋਰੀ ਹੋਈ ਹੈ,
ਇਹ ਗ੍ਰਿਡ ਚੌਂਕ ਦੇ ਨਜ਼ਦੀਕ ਇੱਕ ਸਵਾਸਤਿਕ ਟਾਇਰ ਕਰਕੇ ਸ਼ਾਪ ਹੈ, ਉੱਥੇ ਰਾਤ ਚੋਰੀ ਦੀ ਸਾਨੂੰ ਇਤਲਾਹ ਮਿਲੀ ਹੈ। ਵੈਰੀਫਾਈ ਕਰ ਰਹੇ ਹਾਂ ਜੀ ਸਾਰੀ ਚੀਜ਼, ਅਸੀਂ CCTV cameras ਵਗੈਰਾ ਚੈੱਕ ਕਰ ਰਹੇ ਹਾਂ। ਜੋ ਬਣਦੀ ਕਾਰਵਾਈ ਹੈ, ਮੁਕੱਦਮਾ ਦਰਜ ਕਰਕੇ ਅਸੀਂ ਕਰ ਰਹੇ ਹਾਂ।
ਇਹ ਕਿੰਨੇ ਕੁ ਦੀ ਚੋਰੀ ਹੈ ਜਿਹੜੀ ਇਹ?
ਇਹ ਹਲੇ ਵੈਰੀਫਾਈ ਕਰ ਰਹੇ ਨੇ ਜੀ, ਆਪਣਾ ਸਟਾਕ ਵਗੈਰਾ ਦੇਖ ਰਹੇ ਨੇ, ਦੇਖ ਕੇ ਫਿਰ ਆਪਾਂ ਨੂੰ ਦੱਸਣਗੇ, ਆਪਾਂ ਉਹਦੇ ਮੁਤਾਬਕ ਅੱਗੇ ਕਾਰਵਾਈ ਕਰਦੇ
ਕੋਈ ਸੀਸੀ ਫੁਟੇਜ ਲੱਗੀ ਹੈ ਕੋਈ?
ਹਾਂ। ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ CCTV ਵਗੈਰਾ ਫੁਟੇਜ,
ਇਹ ਸੀਸੀਟੀਵੀ 'ਚ ਇੱਕ ਟਰੱਕ ਵੀ ਆ ਰਿਹਾ, ਲੱਗਦਾ ਵੀ ਟਰੱਕ।
ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ। ਜਿਵੇਂ ਕੋਈ ਗੱਲ ਪਤਾ ਲੱਗੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਕਿੰਨੇ ਕੁ ਨੁਕਸਾਨ ਦੱਸਿਆ ਜਾ ਰਿਹਾ ਹੈ?
ਇਹ ਹਲੇ ਆਪਣਾ ਸਟਾਕ ਵਗੈਰਾ ਚੈੱਕ ਕਰ ਰਹੇ ਨੇ ਜੀ, ਸਟਾਕ ਚੈੱਕ ਕਰਕੇ ਆਪਾਂ ਨੂੰ ਦੱਸਣਗੇ ਐਗਜ਼ੈਕਟ ਅਮਾਉਂਟ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਵੀ ਦੱਸ ਦਾਂਗੇ ਉਹਦੇ ਬਾਰੇ।